ਕੀ ਇੱਕ ਚੋਰ ਗੁਰੂ ਨਾਨਕ ਸਾਹਿਬ ਜੀ ਦੇ ਉਪਦੇਸ਼ਾਂ ਨਾਲ ਬਦਲ ਸਕਦਾ ਹੈ? ਇਹ ਸਾਖੀ ਤੁਹਾਡਾ ਦਿਲ ਛੂਹ ਲਵੇਗੀ। ਸਾਖੀ ਦੇ ਅੰਤ ਤੱਕ ਜ਼ਰੂਰ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ guru nanak dev ji ਦੀ ਮੁਲਾਕਾਤ ਇੱਕ ਚੋਰ ਨਾਲ ਹੋਈ। ਜਦੋਂ ਉਸਨੇ ਕੀਰਤਨ ਸੁਣਾਇਆ ਤਾਂ ਉਹ ਗੁਰੂ ਜੀ ਕੋਲ ਮਾਫੀ ਮੰਗਣ ਲੱਗਾ। ਗੁਰੂ ਜੀ ਨੇ ਉਸ ਨੂੰ ਚੋਰਬਾਜ਼ੀ ਛੱਡ ਕੇ ਇਮਾਨਦਾਰੀ ਨਾਲ ਜੀਵਨ ਬਿਤਾਉਣ ਦੀ ਸਲਾਹ ਦਿੱਤੀ। ਚੋਰ ਨੇ ਕਿਹਾ, ਮੈਂ ਹੋਰ ਕੰਮਾਂ ਤਾਂ ਜਾਣਦਾ ਨਹੀਂ, ਮੈਂ ਕੀ ਕਰਾਂ? ਤਾਂ ਗੁਰੂ ਜੀ ਨੇ ਉਸ ਨੂੰ ਤਿੰਨ ਉਪਦੇਸ਼ ਦਿੱਤੇ। ਜਿਸ ਦਾ ਨਮਕ ਖਾ ਲਿਆ ਹੋਵੇ, ਉਸ ਨੂੰ ਕਦੇ ਨੁਕਸਾਨ ਨਾ ਪਹੁੰਚਾਇਓ। ਗਰੀਬਾਂ ਨੂੰ ਕਦੇ ਦੁੱਖ ਨਾ ਦਿਓ। ਤੀਸਰਾ, ਝੂਠ ਕਦੇ ਨਾ ਬੋਲੋ। ਚੋਰ ਨੇ ਵਾਅਦਾ ਕੀਤਾ ਕਿ ਉਹ ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰੇਗਾ। ਇੱਕ ਦਿਨ ਉਹ ਇੱਕ ਧਨਵਾਨ ਦੇ ਘਰ ਚੋਰੀ ਕਰਨ ਗਿਆ। ਉਸਨੇ ਕੀਮਤੀ ਚੀਜ਼ਾਂ ਇਕੱਠੀਆਂ ਕੀਤੀਆਂ, ਪਰ ਭੁੱਖ ਲੱਗਣ ਕਰਕੇ ਮੇਜ਼ ਤੇ ਪਿਆ ਖਾਣਾ ਖਾਣ ਲੱਗਾ। ਜਿਵੇਂ ਹੀ ਉਸ ਨੂੰ ਖਾਣਾ ਚੱਖਿਆ, ਉਸ ਨੂੰ ਉਸ ਵਿੱਚ ਨਮਕ ਦੀ ਸਵਾਦ ਆਈ। ਗੁਰੂ ਜੀ ਦੇ ਬਚਨ ਯਾਦ ਆਏ ਤੇ ਉਸਨੇ ਸਾਰਾ ਸਮਾਨ ਛੱਡ ਦਿੱਤਾ। ਅਗਲੇ ਦਿਨ ਜਦੋਂ ਧਨਵਾਨ ਨੂੰ ਚੋਰੀ ਬਾਰੇ ਪਤਾ ਲੱਗਾ, ਉਸਨੇ ਗਰੀਬ ਲੋਕਾਂ ਨੂੰ ਇਕੱਠਾ ਕਰਕੇ ਤਸ਼ੱਦਦ ਕਰਨਾ ਸ਼ੁਰੂ ਕਰ ਦਿੱਤਾ ਕਿ ਉਹ ਚੋਰ ਦਾ ਨਾਮ ਦੱਸਣ। ਚੋਰ ਨੂੰ ਗੁਰੂ ਜੀ ਦਾ ਦੂਜਾ ਬਚਨ ਯਾਦ ਆਇਆ, ਗਰੀਬਾਂ ਨੂੰ ਦੁੱਖ ਨਾ ਦੇਈਂ। ਤਾਂ ਉਹ ਆਪ ਹੀ ਧਨਵਾਨ ਕੋਲ ਪਹੁੰਚ ਗਿਆ ਤੇ ਸੱਚ ਕਬੂਲ ਕੀਤਾ। ਧਨਵਾਨ ਉਸ ਦੀ ਸੱਚਾਈ ਅਤੇ ਹਿੰਮਤ ਦੇਖ ਕੇ ਹੈਰਾਨ ਰਹਿ ਗਿਆ। ਚੋਰ ਨੇ ਸਾਰੀ ਕਹਾਣੀ ਦੱਸੀ ਅਤੇ ਦੱਸਿਆ ਕਿ ਉਸਨੇ ਗੁਰੂ ਨਾਨਕ ਸਾਹਿਬ ਜੀ ਦੇ ਉਪਦੇਸ਼ਾਂ ਤੇ ਅਮਲ ਕੀਤਾ ਹੈ। ਧਨਵਾਨ ਨੇ ਗੁਰੂ ਜੀ ਨੂੰ ਮਿਲਣ ਦੀ ਇੱਛਾ ਜਤਾਈ ਅਤੇ ਗੁਰੂ ਜੀ ਦੇ ਦਰ ਤੇ ਜਾ ਕੇ ਉਹ ਵੀ ਸੁਧਰ ਗਿਆ ਤੇ ਇਮਾਨਦਾਰ ਜੀਵਨ ਬਿਤਾਉਣ ਲੱਗਾ। ਜੇ ਸਾਖੀ ਚੰਗੀ ਲੱਗੀ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਹੋਰ ਪ੍ਰੇਰਕ ਸਾਖੀਆਂ ਲਈ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।